ਅਧਿਆਇ ਗਿਆਰਾਂ, ਸਦਾ ਜਵਾਨ ਰਹਿਣ ਦਾ ਢੰਗ। ਇੱਕ ਫਰਾਂਸੀਸੀ ਹਕੀਮ ਨੂੰ ਕਿਸੇ ਨੇ ਸਵਾਲ ਕੀਤਾ ਕਿ ਅਸੀਂ ਬੁੱਢੇ ਕਿਉਂ ਹੋ ਜਾਂਦੇ ਹਾਂ? ਉਹਨੇ ਉੱਤਰ ਦਿੱਤਾ ਕਿ ਇਸ ਦੇ ਤਿੰਨ ਕਾਰਨ ਹਨ। ਪਹਿਲਾ ਇਹ ਕਿ ਅਸੀਂ ਖੁੱਲ੍ਹੀ ਅਤੇ ਹਵਾਦਾਰ ਥਾਂ ਵਿੱਚ ਕਸਰਤ ਨਹੀਂ ਕਰਦੇ। ਦੂਜਾ ਇਹ ਕਿ ਬਹੁਤ ਛੋਟੇ-ਛੋਟੇ ਕੀਟਾਣੂ, ਜਿਨ੍ਹਾਂ ਨੂੰ ਵਿਗਿਆਨੀਆਂ ਦੀ ਸ਼ਬਦਾਵਲੀ ਵਿੱਚ ਜਰਮਜ਼ ਕਿਹਾ ਜਾਂਦਾ ਹੈ, ਸਾਡੇ ਅੰਦਰ ਹੀ ਅੰਦਰ ਜ਼ਹਿਰ ਫੈਲਾਉਂਦੇ ਰਹਿੰਦੇ ਹਨ, ਜਿਨ੍ਹਾਂ ਨੂੰ ਸਾਡੀ ਤਬੀਅਤ ਕਮਜ਼ੋਰੀ ਕਾਰਨ ਮਾਰ ਨਹੀਂ ਸਕਦੀ ਅਤੇ ਜਿਹੜੇ ਅੰਤ ਵਿੱਚ ਸਾਡੀ ਮੌਤ ਦਾ ਕਾਰਨ ਬਣਦੇ ਹਨ। ਤੀਜਾ, ਮੌਤ ਦਾ ਡਰ, ਜਿਹੜਾ ਕਿ ਸਾਡਾ ਧੀਰਜ ਖੋਹ ਲੈਂਦਾ ਹੈ, ਸਾਡੇ ਸੰਕਲਪਾਂ ਨੂੰ ਨਿਰਬਲ ਕਰ ਦਿੰਦਾ ਹੈ ਅਤੇ ਸਾਨੂੰ ਸਮੇਂ ਤੋਂ ਪਹਿਲਾਂ ਹੀ ਬੁਢਾਪੇ ਦੇ ਨੇੜੇ ਪਹੁੰਚਾ ਦਿੰਦਾ ਹੈ। ਇਹਨਾਂ ਤਿੰਨਾਂ ਕਾਰਨਾਂ ਵਿੱਚ ਉਸ ਨੇ ਕਸਰਤ ਦੀ ਘਾਟ 'ਤੇ ਸਭ ਤੋਂ ਵੱਧ ਜ਼ੋਰ ਦਿੱਤਾ ਅਤੇ ਇਹ ਗੱਲ ਨਿਆਂ-ਸੰਗਤ ਵੀ ਹੈ। ਸੰਸਾਰ ਵਿੱਚ ਜਵਾਨੀ ਅਤੇ ਮਰਦਾਊਪੁਣਾ ਕਾਇਮ ਰੱਖਣ ਲਈ ਕਸਰਤ ਤੋਂ ਵੱਧ ਕੇ ਕੋਈ ਹੋਰ ਚੀਜ਼ ਨਹੀਂ ਹੈ। ਮਨੁੱਖੀ ਲੋੜਾਂ ਵਿੱਚ ਸਭ ਤੋਂ ਵੱਧ ਮਹੱਤਵ ਹਵਾ ਨੂੰ ਪ੍ਰਾਪਤ ਹੈ। ਇਸ ਤੋਂ ਬਾਅਦ ਭੋਜਨ ਅਤੇ ਤੀਜੇ ਨੰਬਰ 'ਤੇ ਤੰਦਰੁਸਤੀ ਅਤੇ ਕਸਰਤ ਦੀ ਲੋੜ ਪੈਂਦੀ ਹੈ। ਸਾਨੂੰ ਤਾਜ਼ੀ ਹਵਾ ਅਤੇ ਸ਼ੁੱਧ ਅਤੇ ਪੌਸ਼ਟਿਕ ਭੋਜਨ ਉਚਿਤ ਮਾਤਰਾ ਵਿੱਚ ਮਿਲਦੇ ਰਹਿਣੇ ਚਾਹੀਦੇ ਹਨ, ਨਹੀਂ ਤਾਂ ਅਸੀਂ ਜੀਵਤ ਨਹੀਂ ਰਹਿ ਸਕਾਂਗੇ। ਪਰ ਕੇਵਲ ਜੀਵਤ ਰਹਿਣਾ ਹੀ ਕਾਫ਼ੀ ਨਹੀਂ, ਇਸ ਦੇ ਨਾਲ ਸਿਹਤ ਅਤੇ ਸ਼ਕਤੀ ਦਾ ਹੋਣਾ ਵੀ ਜ਼ਰੂਰੀ ਹੈ ਅਤੇ ਇਹ ਕਸਰਤ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦੀ। ਇਸ ਤੋਂ ਇਲਾਵਾ ਬੁੱਢੇ ਹੋਣ ਦੀ ਕਿਰਿਆ ਨੂੰ ਰੋਕਣ ਲਈ ਵੀ ਕਸਰਤ ਅਤਿ ਜ਼ਰੂਰੀ ਹੈ। ਬਹੁਤ ਸਾਰੇ ਬਿਰਧ ਅਤੇ ਅਨੁਭਵੀ ਲੋਕਾਂ ਵਿੱਚ ਇਹ ਗਲਤ ਧਾਰਨਾ ਪਾਈ ਜਾਂਦੀ ਹੈ ਕਿ ਹੁਣ ਉਹਨਾਂ ਦਾ ਬੁਢਾਪੇ ਦਾ ਸਮਾਂ ਆ ਗਿਆ ਹੈ, ਉਹਨਾਂ ਦੀ ਜਵਾਨੀ ਅਤੇ ਕਾਰਜਸ਼ੀਲਤਾ ਦੀ ਅੱਗ ਠੰਡੀ ਪੈ ਚੁੱਕੀ ਹੈ, ਉਹਨਾਂ ਦੇ ਮਾਨਸਿਕ ਅਤੇ ਸਰੀਰਕ ਅੰਗ ਜਵਾਬ ਦੇ ਰਹੇ ਹਨ ਅਤੇ ਉਹ ਦਿਨ ਪ੍ਰਤੀ ਦਿਨ ਸੰਸਾਰਕ ਗਤੀਵਿਧੀਆਂ ਵਿੱਚ ਭਾਗ ਲੈਣ ਦੇ ਅਯੋਗ ਹੁੰਦੇ ਜਾ ਰਹੇ ਹਨ। ਇਸ ਲਈ ਹੁਣ ਉਹਨਾਂ ਨੂੰ ਸੁਖਾਲੇ ਅਤੇ ਸਧਾਰਨ ਕੰਮ ਕਰਨੇ ਚਾਹੀਦੇ ਹਨ ਅਤੇ ਵੱਡੇ ਜਾਂ ਮੁਸ਼ਕਲ ਕੰਮਾਂ ਨੂੰ ਹੱਥ ਨਹੀਂ ਪਾਉਣਾ ਚਾਹੀਦਾ। ਉਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਉਹ ਨੌਜਵਾਨਾਂ ਲਈ ਥਾਂ ਖਾਲੀ ਕਰਨ, ਜਿਹੜੇ ਕਿ ਸੁਭਾਵਿਕ ਹੀ ਵਧੇਰੇ ਸ਼ਕਤੀਸ਼ਾਲੀ, ਸਿਹਤਮੰਦ, ਰਿਸ਼ਟ-ਪੁਸ਼ਟ ਅਤੇ ਹੁਸ਼ਿਆਰ ਹੁੰਦੇ ਹਨ। ਇਹੀ ਕਾਰਨ ਹੈ ਕਿ ਉਹ ਨੌਜਵਾਨ ਲੜਕਿਆਂ ਅਤੇ ਬੱਚਿਆਂ ਦੀ ਕਿਸੇ ਚੁਣੌਤੀ ਨੂੰ ਸਵੀਕਾਰ ਨਹੀਂ ਕਰਦੇ।
ਅਜਿਹੇ ਲੋਕਾਂ ਨੂੰ ਕਸਰਤ ਤੋਂ ਸੁਭਾਵਿਕ ਘਿਰਣਾ ਹੁੰਦੀ ਹੈ ਅਤੇ ਬਹੁਤ ਚੱਲਣ ਫਿਰਨ ਨਾਲ ਉਹਨਾਂ ਦਾ ਮਨ ਘਬਰਾਉਣ ਲੱਗ ਪੈਂਦਾ ਹੈ। ਇਸ ਲਈ ਉਹ ਸੁਸਤੀ ਅਤੇ ਆਲਸ ਦੇ ਦਾਸ ਬਣ ਜਾਂਦੇ ਹਨ। ਦੂਜੇ ਸ਼ਬਦਾਂ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਕੇਵਲ ਇਸ ਲਈ ਉੱਨਤੀ ਦੇ ਰਾਹ 'ਤੇ ਵਧਣ ਤੋਂ ਰੁਕ ਜਾਂਦੇ ਹਨ ਕਿਉਂਕਿ ਉਹ ਉਮਰ ਦੇ ਇੱਕ ਖਾਸ ਪੜਾਅ 'ਤੇ ਪਹੁੰਚ ਜਾਂਦੇ ਹਨ। ਇਸ ਲਈ ਉਹਨਾਂ ਦੀ ਪ੍ਰਗਤੀ ਰੁਕ ਜਾਂਦੀ ਹੈ। ਉਹਨਾਂ ਦੀ ਆਲਸ ਕਾਰਨ ਉਹਨਾਂ ਦੇ ਅੰਗ ਨਿਕੰਮੇ ਅਤੇ ਬੇਕਾਰ ਹੋ ਜਾਂਦੇ ਹਨ। ਉਹਨਾਂ ਦੇ ਸਰੀਰ ਦੇ ਸੈੱਲ ਅਤੇ ਕੋਸ਼ ਆਪਣੇ ਦੁਸ਼ਮਣਾਂ ਦਾ ਸਹੀ ਤਰ੍ਹਾਂ ਸਾਹਮਣਾ ਨਹੀਂ ਕਰ ਸਕਦੇ। ਉਹਨਾਂ ਦੇ ਸਰੀਰ ਵਿੱਚ ਜਿੰਨਾ ਜ਼ਹਿਰ ਇਕੱਠਾ ਹੁੰਦਾ ਰਹਿੰਦਾ ਹੈ, ਉਹ ਉਸ ਨੂੰ ਖਤਮ ਨਹੀਂ ਕਰ ਸਕਦੇ, ਕਿਉਂਕਿ ਉਹ ਬਹੁਤ ਘੱਟ ਗਤੀਸ਼ੀਲ ਹੁੰਦੇ ਹਨ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਉਹਨਾਂ ਦੇ ਸਰੀਰ ਵਿੱਚ ਬਿਮਾਰੀ ਨਾਲ ਲੜਨ ਦੀ ਸਮਰੱਥਾ ਨਹੀਂ ਰਹਿੰਦੀ। ਉਹਨਾਂ ਦੇ ਦਿਮਾਗ, ਨਾੜੀ ਪ੍ਰਣਾਲੀ, ਰਗਾਂ ਅਤੇ ਰੇਸ਼ਿਆਂ ਅੰਦਰਲੇ ਕੋਸ਼ ਸਮੇਂ ਤੋਂ ਪਹਿਲਾਂ ਹੀ ਬੇਕਾਰ ਹੋ ਜਾਂਦੇ ਹਨ। ਇਸ ਲਈ ਉਹ ਛੇਤੀ ਹੀ ਬੁੱਢੇ ਹੋ ਜਾਂਦੇ ਹਨ ਅਤੇ ਆਲਸ, ਉਦਾਸੀ ਤੇ ਸੁਸਤੀ ਦੇ ਸ਼ਿਕਾਰ ਹੋ ਜਾਂਦੇ ਹਨ। ਇਸ ਤਰ੍ਹਾਂ ਦੇ ਲੋਕ ਸੁਭਾਵਿਕ ਤੌਰ 'ਤੇ ਹੀ ਆਲਸੀ ਹੁੰਦੇ ਹਨ। ਜੇਕਰ ਉਹਨਾਂ ਨੂੰ ਰੋਟੀ, ਕੱਪੜਾ ਅਤੇ ਦੂਸਰੀਆਂ ਬੁਨਿਆਦੀ ਲੋੜਾਂ ਮਜਬੂਰ ਨਾ ਕਰਨ ਤਾਂ ਉਹ ਅਫਰੀਕਾ ਦੇ ਅਰਧ-ਸੱਭਿਅਤ ਲੋਕਾਂ ਵਾਂਗ ਹੱਥ ਪੈਰ ਵੀ ਨਾ ਹਿਲਾਉਣ ਅਤੇ ਚੁੱਪਚਾਪ ਘਰ ਵਿੱਚ ਬੈਠੇ ਰਹਿਣ। ਘਰ ਵਿੱਚ ਹੱਥ 'ਤੇ ਹੱਥ ਰੱਖ ਕੇ ਬੈਠੇ ਰਹਿਣ ਅਤੇ ਨਾਵਲ ਜਾਂ ਕਹਾਣੀਆਂ ਪੜ੍ਹ ਕੇ ਸਮਾਂ ਬਤੀਤ ਕਰਨਾ ਬਹੁਤ ਸੌਖਾ ਕੰਮ ਹੈ। ਪਰ ਬਾਹਰ ਆ ਕੇ ਜੀਵਨ ਦੇ ਥੱਪੜ ਖਾਣਾ ਬਹੁਤ ਦੁੱਭਰ ਅਤੇ ਮੁਸ਼ਕਲ ਕੰਮ ਹੈ। ਇਸ ਲਈ ਬਹੁਤ ਸਾਰੇ ਲੋਕ ਯੁਵਾ ਅਵਸਥਾ ਵਿੱਚ ਹੀ ਅਜਿਹੀ ਸ਼ਾਂਤੀ ਅਤੇ ਸੰਤੋਖ ਦਾ ਸ਼ਿਕਾਰ ਹੋ ਜਾਂਦੇ ਹਨ। ਉਹ ਵਿਹਲੇ ਬੈਠਣ ਅਤੇ ਕੰਮਕਾਜ ਨਾ ਕਰਨ ਦੀ ਆਦਤ ਪਾ ਲੈਂਦੇ ਹਨ, ਜਿਸ ਨਾਲ ਉਹਨਾਂ ਦੀ ਸਿਹਤ ਨੂੰ ਹਾਨੀ ਪਹੁੰਚਦੀ ਹੈ। ਪਰ ਉਹਨਾਂ ਨੂੰ ਇਸ ਦੀ ਪਰਵਾਹ ਨਹੀਂ ਹੁੰਦੀ, ਕਿਉਂਕਿ ਉਹ ਤਾਂ ਕੇਵਲ ਸੌਖ ਚਾਹੁੰਦੇ ਹਨ। ਗਤੀ ਜੀਵਨ ਹੈ ਅਤੇ ਖੜੋਤ ਮੌਤ ਹੈ। ਜੀਵਨ ਦਾ ਮੁੱਢਲਾ ਨਿਯਮ ਗਤੀ ਹੀ ਹੈ। ਪਰੰਤੂ ਇਸ ਦਾ ਅਰਥ ਇਹ ਨਹੀਂ ਕਿ ਬੁੱਢੇ ਲੋਕ ਜਵਾਨਾਂ ਵਾਂਗ ਭੱਜੇ ਫਿਰਨ ਜਾਂ ਪਹਿਲਾਂ ਵਰਗੇ ਹੀ ਉਤਸ਼ਾਹ ਅਤੇ ਤਾਕਤ ਨਾਲ ਕੰਮ ਕਰਨ। ਇਸ ਦਾ ਮਤਲਬ ਕੇਵਲ ਇਹ ਹੈ ਕਿ ਤੰਦਰੁਸਤੀ ਦੇ ਲਈ ਥੋੜ੍ਹੀ ਬਹੁਤ ਸਰੀਰਕ ਕਸਰਤ ਅਤੇ ਕੁਝ ਨਾ ਕੁਝ ਮਾਨਸਿਕ ਕੰਮ ਜ਼ਰੂਰੀ ਹੈ। ਕੁਦਰਤ ਦਾ ਨਿਯਮ ਹੈ ਕਿ ਪਰਮਾਤਮਾ ਦੁਆਰਾ ਦਿੱਤੀਆਂ ਗਈਆਂ ਸ਼ਕਤੀਆਂ ਤੋਂ ਕੰਮ ਲਓ, ਨਹੀਂ ਤਾਂ ਉਹ ਖੁੱਸ ਜਾਣਗੀਆਂ।
ਪ੍ਰਕਿਰਤੀ ਦਾ ਇਹ ਸਿਧਾਂਤ ਜੋ ਮਾਨਸਿਕ ਕੋਸ਼ਾਂ ਉੱਪਰ ਹਾਵੀ ਹੈ ਅਤੇ ਸਰੀਰ 'ਤੇ ਵੀ ਲਾਗੂ ਹੁੰਦਾ ਹੈ। ਕੁਦਰਤ ਸਾਥੋਂ ਉਹ ਚੀਜ਼ ਵਾਪਸ ਲੈ ਲੈਂਦੀ ਹੈ ਜਿਸ ਦਾ ਅਸੀਂ ਪ੍ਰਯੋਗ ਨਹੀਂ ਕਰਦੇ। ਸਾਡਾ ਅਧਿਕਾਰ ਕੇਵਲ ਉਸ ਚੀਜ਼ ਉੱਪਰ ਹੀ ਰਹਿ ਸਕਦਾ ਹੈ ਜਿਸ ਤੋਂ ਅਸੀਂ ਕੰਮ ਲੈਂਦੇ ਰਹਿੰਦੇ ਹਾਂ। ਜੇਕਰ ਅਸੀਂ ਆਪਣੀਆਂ ਬਾਹਾਂ ਨੂੰ ਮਹੀਨਿਆਂ ਬੱਧੀ ਕਾਰਜਹੀਣ ਰੱਖੀਏ ਤਾਂ ਨਤੀਜਾ ਇਹ ਹੋਵੇਗਾ ਕਿ ਮਾਸ ਦਾ ਬਹੁਤਾ ਹਿੱਸਾ ਬੇਕਾਰ ਹੋ ਜਾਵੇਗਾ ਅਤੇ ਬਾਕੀ ਕੇਵਲ ਹੱਡੀਆਂ ਹੀ ਰਹਿ ਜਾਣਗੀਆਂ। ਇਸ ਤਰ੍ਹਾਂ ਜੇਕਰ ਦਿਮਾਗ ਦੇ ਕੋਸ਼ ਆਲਸੀ ਅਤੇ ਬੇਕਾਰ ਰਹਿੰਦੇ ਹਨ ਤਾਂ ਦਿਮਾਗ ਦੀਆਂ ਕੋਠੜੀਆਂ ਵੀ ਸੁੰਗੜ ਜਾਣਗੀਆਂ ਅਤੇ ਮਾਨਸਿਕ ਕਾਰਜਸ਼ੀਲਤਾ ਬਹੁਤ ਘੱਟ ਹੋ ਜਾਵੇਗੀ। ਧੰਨਵਾਦ।